tarn taran ਦੇ ਪਿੰਡ ਕੰਗ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਉਸ ਪਿੰਡ ਦੇ ਵਿੱਚ ਇੱਕ ਪ੍ਰਸ਼ਾਸਨ ਪਹੁੰਚਿਆ, ਜਿੱਥੇ ਗੁਰਦੁਆਰਾ ਸਾਹਿਬ ਦੀ ਇਮਾਰਤ ਢਾਉਣ ਦੇ ਲਈ ਪ੍ਰਸ਼ਾਸਨ ਪੁੱਜਾ। ਤਾਂ ਪਿੰਡ ਵਾਸੀ ਇਕੱਠੇ ਹੋ ਗਏ ਨੇ, ਅਹ ਕਿਸਾਨ ਜਥੇਬੰਦੀਆਂ ਮੌਕੇ ਤੇ ਪਹੁੰਚ ਗਈਆਂ ਨੇ। ਤਾਂ ਜਦੋਂ ਪਤਾ ਲੱਗਾ ਕਿਸਾਨ ਜਥੇਬੰਦੀਆਂ ਨੂੰ ਕਿ ਪ੍ਰਸ਼ਾਸਨ ਦੇ ਵੱਲੋਂ ਅਹ ਬੁਰਜੀਆਂ ਕੱਢੀਆਂ ਜਾ ਰਹੀਆਂ ਨੇ, ਉਸ ਇਮਾਰਤ ਨੂੰ ਢਾਉਣ ਦੇ ਵਾਸਤੇ ਬੁਰਜੀਆਂ ਕੱਢੀਆਂ ਜਾ ਰਹੀਆਂ ਨੇ, ਤੇ ਸਾਰੇ ਪਿੰਡ ਦੇ ਲੋਕ ਇਕੱਠੇ ਹੋ ਜਾਂਦੇ ਨੇ, ਜਿਨ੍ਹਾਂ ਦੇ ਵੱਲੋਂ ਜਿਹੜਾ ਵਿਰੋਧ ਪ੍ਰਦਰਸ਼ਨ ਕੀਤਾ ਜਾਂਦਾ। ਤਾਂ ਲੋਕਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਚਾਲੀ ਤੋਂ ਪੰਤਾਲੀ ਸਾਲ ਹੋ ਗਏ ਨੇ ਇੱਥੇ ਗੁਰਦੁਆਰਾ ਸਾਹਿਬ ਬਣੇ ਹੋਏ ਨੂੰ, ਤਾਂ ਇੱਥੇ ਸਿੱਖ ਅ, ਅ, ਸੰਗਤਾਂ ਦੀਆਂ ਜਿਹੜੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ। ਤਾਂ ਹੁਣ ਅ, ਪ੍ਰਸ਼ਾਸਨ ਕਹਿ ਲਓ ਜਾਂ ਸਰਕਾਰ ਕਹਿ ਲਓ, ਨਾਜਾਇਜ਼ ਤੌਰ ਤੇ ਇੱਥੇ ਪਹੁੰਚੇ ਹੋਏ ਨੇ ਇਸ ਇਮਾਰਤ ਨੂੰ ਢਾਉਣ ਲਈ, ਜਿੱਥੇ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਅ, ਦਿਨ ਦੇ ਵਿੱਚ ਦੋ ਵਾਰ ਪਾਠ ਹੁੰਦਾ ਹੈ। ਤਾਂ ਉਸ ਦੇ ਨਾਲ ਅ, ਸਿੱਖ ਸੰਗਤਾਂ ਦੀਆਂ ਭਾਵਨਾਵਾਂ ਜੁੜੀਆਂ ਨੇ, ਕਿਉਂਕਿ ਇੱਥੇ ਨੈਸ਼ਨਲ ਹਾਈਵੇ ਅ, ਨਿਕਲਣ ਵਾਲਾ ਹੈ। ਤਾਂ ਇਹ ਜਿਹੜੀ ਜਗ੍ਹਾ ਹੈ, ਗੁਰਦੁਆਰਾ ਸਾਹਿਬ ਦੀ ਜਗ੍ਹਾ ਜਿਹੜੀ ਹੈ, ਨੈਸ਼ਨਲ ਹਾਈਵੇ ਦੇ ਵਿੱਚ ਆਉਂਦੀ ਹੈ, ਜਿਸ ਕਰਕੇ ਇੱਥੇ ਜਿਹੜਾ ਪ੍ਰਸ਼ਾਸਨ ਹੈ ਇਸ ਇਮਾਰਤ ਨੂੰ ਢਾਉਣ ਦੇ ਲਈ ਪੁੱਜਿਆ। ਪਰ ਅ, ਸਿੱਖ ਜਥੇਬੰਦੀਆਂ ਕਹਿ ਲਓ, ਕਿਸਾਨ ਜਥੇਬੰਦੀਆਂ ਕਹਿ ਲਓ, ਦੋਵੇਂ ਮੌਕੇ ਤੇ ਪਹੁੰਚੀਆਂ ਨੇ, ਜਿਨ੍ਹਾਂ ਦੇ ਵੱਲੋਂ ਇਸ ਦਾ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ। ਤਾਂ ਕੀ ਕਹਿਣਾ ਹੈ ਅ, ਕਿਸਾਨ ਜਥੇਬੰਦੀਆਂ ਦਾ, ਪਿੰਡ ਵਾਸੀਆਂ ਦਾ, ਜ਼ਰਾ ਤੁਸੀਂ ਵੀ ਸੁਣੋ।
ਦੇਖੋ ਜੀ, ਜਿਹਦੇ ਵਿੱਚ ਇਹਦੇ ਵਿੱਚ ਮਾਨਯੋਗ ਐਸਡੀਐਮ ਸਾਹਿਬ ਨਾਲ ਮੇਰੀ ਗੱਲ ਹੋਈ ਆ ਤੇ ਨਾਲ ਹੀ ਮੇਰੀ ਗੱਲ ਜਿਹੜੀ ਆ ਆਪਣਾ ਨੈਸ਼ਨਲ ਹਾਈਵੇ ਵਾਲਿਆਂ ਨਾਲ ਵੀ ਹੋਈ ਆ, ਜਿਹਦੇ ਸੰਬੰਧੀ ਜਿਹੜਾ ਗੁਰਦੁਆਰਾ ਸਾਹਿਬ ਸੰ- ਸੰਬੰਧੀ ਜਿਹੜੀ ਗੱਲ ਆ ਉਹ ਕਲੀਅਰ ਕਰ ਲੈਂਦੇ ਨੇ, ਉਹਦਾ ਜੋ ਵੀ ਵੇ ਆਊਟ ਹੋਊਗਾ ਉਹ ਕੱਢ ਲੈਣਗੇ। ਬਾਕੀ ਜਿਨ੍ਹਾਂ ਨੇ ਪੈਸੇ ਚੁੱਕ ਲਏ ਆ, ਉਹਨਾਂ ਨੇ ਜਿਹੜੇ ਘਰ ਵਾਲਿਆਂ ਨੇ ਵੀ ਪੈਸੇ ਚੁੱਕੇ ਆ, ਉਹਨਾਂ ਤੇ ਪੋਜੈਸ਼ਨ ਨੈਸ਼ਨਲ ਹਾਈਵੇ ਵਾਲੇ ਆਪਣਾ ਕਰ ਰਹੇ ਆ। ਅਜੇ ਤੱਕ ਫਿਲਹਾਲ ਡੱਕਿਆ ਗਿਆ। ਜੇ ਜੇ ਗੁਰਦੁਆਰਾ ਸਾਹਿਬ ਵਿੱਚ ਆਉਂਦਾ ਤਾਂ ਉਹਦਾ ਡਿਸੀਜਨ ਲਿਆ ਜਾਊਗਾ, ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਉਣ ਦਿੱਤੀ ਗੱਲ ਆ, ਜੋ ਵੀ ਇਹਦਾ ਵੇ ਆਊਟ ਕੱਢ ਕੇ ਕੋਈ ਹੱਲ ਕੱਢਿਆ ਜਾਊਗਾ ਇਹਦਾ।
ਪ੍ਰੋਜੈਕਟ ਦੀ ਜਿਹੜੇ ਰੋਡ ਨਿਕਲ ਰਹੇ ਆ, ਉਹਦੇ ਸਬੰਧ ਦੇ ਵਿੱਚ ਇਹ ਸਾਡਾ ਗੁਰਦੁਆਰਾ ਸਾਹਿਬ ਆ। ਇਹ ਸਾਡੀਆਂ ਭਾਵਨਾਵਾਂ ਜੁੜੀਆਂ ਗੁਰਦੁਆਰਾ ਸਾਹਿਬ ਨਾਲ। ਪੱਚੀ ਤੀਹ ਸਾਲ ਤੋਂ ਇਹ ਗੁਰਦੁਆਰਾ ਸਾਹਿਬ ਅਸੀਂ ਇੱਥੇ ਸਾਰੀਆਂ ਸੰਗਤਾਂ, ਪੰਜਾਹ ਸੱਠ ਘਰ ਆ ਸਾਡੇ ਇੱਥੇ ਜਿੱਥੇ ਇਹ ਗੁਰਦੁਆਰਾ ਸਾਹਿਬ ਬਣਾਇਆ ਵਾ, ਉਹਦੇ ਕਰਕੇ ਇਹ ਜਿਹੜਾ ਗੁਰਦੁਆਰਾ ਰੋਡ ਦੇ ਵਿੱਚ ਆ ਰਿਹਾ ਵਾ। ਅਸੀਂ ਇਹਨਾਂ ਨੂੰ ਐਨ ਐਚ ਆਈ ਵਾਲਿਆਂ ਨੂੰ ਕਹਿ ਰਹੇ ਆ ਕਿ ਇਹ ਗੁਰਦੁਆਰੇ ਵਾਲੀ ਜਗ੍ਹਾ ਛੱਡ ਕੇ ਇਹ ਸਾਈਡ ਥਾਣੀ ਆਪਣਾ ਜਿਹੜਾ ਵਾ ਇਹ ਰੋਡ ਲੰਘਾ ਲੈਣ, ਗੁਰਦੁਆਰਾ ਸਾਹਿਬ ਨੂੰ ਨਾ ਛੇੜਿਆ ਜਾਵੇ। ਪਰ ਇਹ ਬਜੇਦੇ ਆ ਕਿ ਅਸੀਂ ਰੋਡ ਤੋਂ ਇੱਕ ਇੰਚ ਵੀ ਆਸੇ-ਪਾਸੇ ਨਹੀਂ ਕਰਨਾ, ਇਹ ਰੋਡ ਜਿੱਥੇ ਆਉਂਦੀ ਅਸੀਂ ਉੱਥੇ ਹੀ ਲੈ ਕੇ ਜਾਣੀ ਆ। ਗੁਰਦੁਆਰਾ ਇੱਥੋਂ ਸ਼ਿਫਟ ਕਰਾਂਗੇ, ਢਾਹ ਦਿਆਂਗੇ, ਜੋ ਮਰਜ਼ੀ ਕਰਾਂਗੇ। ਔਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦੇ ਆ ਕਿ ਇਹ ਜਿਹੜਾ ਗੁਰਦੁਆਰਾ ਸਾਹਿਬ ਦਾ ਮਸਲਾ ਵਾ, ਸਾਡੀਆਂ ਭਾਵਨਾਵਾਂ ਜੁੜੀਆਂ, ਸਿੱਖ ਸੰਗਤਾਂ ਦੀਆਂ ਭਾਵਨਾਵਾਂ ਜੁੜੀਆਂ ਵਾ। ਅਗਰ ਪ੍ਰਸ਼ਾਸਨ ਨੇ ਇਹ ਗੁਰਦੁਆਰਾ ਸਾਹਿਬ ਨੂੰ ਬਚਾਉਣ ਵਾਸਤੇ ਅੱਗੇ ਨਾ ਆਇਆ ਤੇ ਅਸੀਂ ਫਿਰ ਇਹ ਅਕਾਲ ਤਖਤ ਸਾਹਿਬ ਤੇ ਵੀ ਜਾਵਾਂਗੇ। ਹੋਰ ਜਿਹੜੀਆਂ ਸਾਡੀਆਂ ਧਾਰਮਿਕ ਜਥੇਬੰਦੀਆਂ ਵਾ, ਨਿਹੰਗ ਸਿੰਘ ਜਥੇਬੰਦੀਆਂ ਵਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉੱਥੇ ਵੀ ਆਪਣੀ ਆਵਾਜ਼ ਉਠਾਵਾਂਗੇ ਤੇ ਗੁਰਦੁਆਰਾ ਸਾਹਿਬ ਨੂੰ ਬਚਾਉਣ ਵਾਸਤੇ ਸਾਨੂੰ ਜੋ ਵੀ ਵੱਧ ਤੋਂ ਵੱਧ ਕਰਨਾ ਪਿਆ ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਉਹ ਕਰਾਂਗੇ। ਧੰਨਵਾਦ।
ਅੱਜ ਜੀ ਜਿਹੜਾ ਨੈਸ਼ਨਲ ਹਾਈਵੇ ਰੋਡ ਨਿਕਲ ਰਿਹਾ, ਜਿਹੜਾ ਕਿ ਕਾਫੀ ਚਿਰ ਤੋਂ ਪੁਲਿਸ ਪ੍ਰਸ਼ਾਸਨ ਦੇ ਮਦਦ ਲੈ ਕੇ ਡਿਕਟੇਟਰਸ਼ਿਪ ਰਾਜ ਕਰਕੇ ਐਨ ਐਚ I ਵਾਲੇ ਐਸ ਡੀ ਐਮ ਡੀ ਸੀ ਦੇ ਹੁਕਮਾਂ ਨਾਲ ਲਗਾਤਾਰ ਧੁੰਦੇ ਤੋਂ ਲੈ ਕੇ ਜਿਹੜਾ ਰੋਡ ਕੱਢ ਰਹੇ ਸੀ, ਉਹਦੇ 'ਚ ਅੱਜ ਉਸ ਵੇਲੇ ਇੱਕ ਨਵਾਂ ਮੋੜ ਆਇਆ ਜਦੋਂ ਪਿੰਡ ਕੰਗ ਦੇ ਵਿੱਚ ਨਜਾਇਜ਼ ਕਬਜ਼ਾ ਕਰਨ ਦੀ ਨੀਅਤ ਨਾਲ ਪਹੁੰਚੇ। ਕਿਉਂਕਿ ਆਪ ਜੀ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਜਿੱਥੇ ਜਿੱਥੇ ਕਬਜ਼ਾ ਲੈ ਰਹੇ ਆ, ਉੱਥੇ ਉੱਥੇ ਜੇ ਕਿਸਾਨਾਂ ਨੇ ਇੱਕ ਦੁੱਕੀ ਤੱਕ ਨਹੀਂ ਚੁੱਕੀ, ਇੱਕ ਰੁਪਈਆ ਚੱਕ ਨਹੀਂ ਚੁੱਕਿਆ, ਤੇ ਜਦੋਂ ਉਸੇ ਰੋਡ ਦੇ ਵਿੱਚ ਇੱਥੇ ਪਿੰਡ ਕੰਗ ਦੇ ਵਿੱਚ ਆਏ ਤੇ ਇੱਥੇ ਇੱਕ ਗੁਰਦੁਆਰਾ ਸਾਹਿਬ ਤਕਰੀਬਨ ਪੱਚੀ ਤੀਹ ਸਾਲ ਤੋਂ ਜਿਹੜਾ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ, ਦੋ ਟਾਈਮ ਨਿਤਨੇਮ ਹੁੰਦਾ ਵਾ, ਤੇ ਅੱਜ ਉਹਨੂੰ ਵੀ ਢਾਉਣ ਦੀ ਤਿਆਰੀ ਕਰਕੇ ਆਏ ਸੀ। ਪਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਇਕਾਈ ਤੇ ਹੋਰ ਲਾਗੇ ਬੰਨੇ ਦੇ ਪਿੰਡਾਂ ਨੇ ਜਿਹੜਾ ਇਕੱਠ ਕੀਤਾ, ਇੱਥੇ ਪ੍ਰੈਸ ਮੀਡੀਆ ਪਹੁੰਚਾ, ਪ੍ਰਿੰਟ ਮੀਡੀਆ ਪਹੁੰਚਾ, ਸੋਸ਼ਲ ਮੀਡੀਆ ਸਾਰਾ ਜਦੋਂ ਇੱਥੇ ਪਹੁੰਚਾ ਤੇ ਜਥੇਬੰਦੀ ਦੇ ਦਬਾਅ ਨੂੰ ਵੇਖਦਿਆਂ ਜਿਹੜੀਆਂ ਮਗਰੋਂ ਨਜਾਇਜ਼ ਬੁਰਜੀਆਂ ਲਾ ਕੇ ਤੁਰੇ ਆ ਰਹੇ ਸੀ, ਉਹ ਬੁਰਜੀਆਂ ਘੱਟ ਤੋਂ ਘੱਟ ਤੀਹ ਪੈਂਤੀ ਫੁੱਟ ਜਿਹੜੀਆਂ ਉਹ ਪਰਾਂ ਕੀਤੀਆਂ, ਜਿਹ ਤੋਂ ਸਾਫ਼ ਸਿੱਧ ਹੁੰਦਾ ਵਾ ਵੀ ਜਿਹੜਾ ਇਹ ਕਬਜ਼ਾ ਨਜਾਇਜ਼ ਕਰ ਰਹੇ ਆ। ਅਸੀਂ ਪਹਿਲੋਂ ਵੀ ਕਹਿ ਰਹੇ ਆ ਵੀ ਜਿਨ੍ਹਾਂ ਨੂੰ ਅਜੇ ਤੱਕ ਪੈਸੇ ਨਹੀਂ ਮਿਲੇ, ਪੁਲਿਸ ਦੇ ਜ਼ੋਰ ਨਾਲ ਜਿਹੜੇ ਕਬਜ਼ੇ ਕਰਨੇ ਬੰਦ ਕੀਤੇ ਜਾਣ।